ਤੇ ਅਸੀਂ thanks ਕਰਾਂਗੇ ਜਿਹੜੇ ਆਰਗੇਨਾਈਜ਼ਰ ਹੈ, ਪ੍ਰਬੰਧਕ ਹੈ ਇਸ ਕੈਂਪ ਦੇ, ਤੇ ਇਹ ਦੇ ਕੈਂਪ ਫਿਊਚਰ 'ਚ ਵੀ ਲੱਗਣੇ ਚਾਹੀਦੇ ਤਾਂ ਕਿ ਪੇਸ਼ੈਂਟ ਦੀ ਅਵੇਅਰਨੈਸ ਹੋ, ਪੇਸ਼ੈਂਟ ਨੂੰ ਈਜ਼ੀਲੀ ਅਸੀਂ ਸਕਰੀਨ ਕਰ ਸਕਾਂ। ਨਾਲ ਪੇਸ਼ੈਂਟ ਦਾ ਵੀ thanks ਕਰਨੇ ਆ ਤੇ ਉਹਦੀ ਕੋਆਪਰੇਸ਼ਨ ਦੇ ਬਿਨਾਂ ਤੇ ਇਹ ਕੈਂਪ ਲਾਣਾ ਹੀ ਬਹੁਤ ਇੰਪੋਸੀਬਲ ਸੀ। ਤੇ ਬਾਕੀ ਜਿੰਨੀ ਵੀ ਕੈਂਪ ਵਾਲੀ ਟੀਮ ਹੈ, ਉਹਨੂੰ thanks.
ਕਿੰਨੇ ਪੇਸ਼ੈਂਟ ਆਪਣੇ ਕੋਲ ਪਹੁੰਚੇ ਨੇ ਜੀ ਅੱਜ?
ਅੱਜ 160 ਪੇਸ਼ੈਂਟ ਸਾਡੇ ਕੋਲ ਆਏ ਹੈ। OPD 160 ਦੀ ਹੋਈ ਹੈ, ਜਿੰਦੇ ਤੋਂ ਮੁੱਖਿਅਤਾ ਪੇਸ਼ੈਂਟ ਨੂੰ ਚਸ਼ਮੇ ਦੀ ਅਸੀਂ ਨੰਬਰ ਦਿੱਤਾ ਹੈ। ਨਾਲ ਕਈ ਪੇਸ਼ੈਂਟ ਨੂੰ ਗੁੱਝੀ ਸੱਟ ਲੱਗੀ ਹੋਈ ਸੀ ਅੱਖ ਨੂੰ, ਉਹਨਾਂ ਨੂੰ ਪਤਾ ਨਹੀਂ ਸੀ, ਕਾਫੀ ਦੇਰ ਦੀ ਜਿਹਾਂ ਸੱਟ ਸੀ ਤੇ ਅਸੀਂ ਉਹਨਾਂ ਨੂੰ ਐਡਵਾਈਸ ਕੀਤਾ, ਦਵਾਈ ਦਿੱਤੀ ਹੈ। ਨਾਲ ਚਿੱਟੇ ਮੋਤੀਏ ਦੀ ਸਕਰੀਨਿੰਗ ਕੀਤੀ ਹੈ, ਜਿਹਦੇ ਵਿੱਚ ਅਸੀਂ 20 ਤੋਂ 30 ਪੇਸ਼ੈਂਟ ਹੈ ਜਿਹੜੇ ਆਪਣੇ ਨਾਲ ਲੈ ਕੇ ਜਾ ਰਹੇ ਹਾਂ ਅੱਜ ਆਪਰੇਸ਼ਨ।
ਕੋਈ ਮੈਡੀਸਨ ਵੀ ਉਹਨਾਂ ਨੂੰ ਉਪਲਬਧ ਕਰਾਈ ਗਈ ਹੈ?
ਜੀ, ਅਸੀਂ ਮੁੱਖਿਅਤਾ ਦੋ ਤਰੀਕੇ ਦੀ ਮੈਡੀਸਨ ਪੇਸ਼ੈਂਟ ਨੂੰ ਦਿੱਤੀ ਹੈ, ਜੇ ਉਹਦੀ ਬਿਮਾਰੀ ਦੇ ਹਿਸਾਬ ਦੇ ਨਾਲ।
ਡਾਕਟਰ ਸਾਹਿਬ, ਕੋਈ ਪਬਲਿਕ ਵਾਸਤੇ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਅਸੀਂ ਇਹੀ ਆਖਨੇ ਆ ਵੀ ਜਿਹੜੀ ਅੱਖਾਂ ਹੈ, ਉਹ ਬਹੁਤ ਇੰਪੋਰਟੈਂਟ ਹਿੱਸਾ ਹੈ ਸਾਡੇ ਸਰੀਰ ਦਾ, ਤੇ ਉਹਦਾ ਧਿਆਨ ਰੱਖਣਾ ਹੈ। ਮਤਲਬ ਅਗਰ ਕੋਈ ਵੀ ਦਿੱਕਤ ਲੱਗੇ ਤੇ ਇਆਂ ਦੇਸੀ ਇਲਾਜ ਨਹੀਂ ਕਰਵਾਉਣਾ ਹੈ। ਆਪਣੇ ਨੇੜੇ ਵੀ ਅਗਰ ਕਿਸੇ ਨੂੰ ਕੋਈ ਦਿੱਕਤ ਲੱਗਦੀ ਹੈ ਤੇ ਉਹਨੂੰ ਸਲਾਹ ਦੇਣੀ ਹੈ ਕਿ ਅੱਖਾਂ ਦਾ ਜਿਹੜਾ ਡਾਕਟਰ ਹੈ, ਉਹਨੂੰ ਜਾ ਕੇ ਕੰਟੈਕਟ ਕਰਨਾ ਹੈ, ਕਿਉਂਕਿ ਅੱਖਾਂ ਹੈ ਤੇ ਜਹਾਨ ਹੈ। ਤੋ ਅਗਰ ਅੱਖਾਂ ਸਹੀ ਰਹਿਣਗੀਆਂ ਤੇ ਅਸੀਂ ਦੇਖ ਪਾਣਗੇ, ਸਾਡੀ ਨਿਗਾਹ ਸਹੀ ਰਹੇਗੀ, ਨਹੀਂ ਤਾਂ ਦਿੱਕਤ ਆਏਗੀ। ਤੇ ਬਾਕੀ ਸਾਰਿਆਂ ਨੂੰ ਧੰਨਵਾਦ ਜਿਹੜਾ ਇਹ ਕੈਂਪ ਲਾਇਆ, ਕੈਂਪ ਦੇ ਪ੍ਰਬੰਧਕ ਨੂੰ ਤੇ ਨਾਲ ਪੇਸ਼ੈਂਟਸ ਨੂੰ।
ਡਾਕਟਰ ਸਾਹਿਬ, ਸ਼ੰਕਰਾਚਾਰਿਆ ਹਸਪੀਟਲ ਵੱਲੋਂ ਜਿਹੜੀ ਕੋਈ ਫੈਸਿਲਿਟੀ ਦਿੱਤੀਆਂ ਜਾਂਦੀਆਂ ਨੇ ਜੀ ਪੇਸ਼ੈਂਟਸ ਵਾਸਤੇ, ਉਹਦੇ ਵਾਸਤੇ ਕੁਝ ਕਹਿਣਾ ਚਾਹੁੰਦੇ ਹੋ?
ਸ਼ੰਕਰਾ 'ਚ ਸਫੇਦ ਮੋਤੀਏ ਦੇ ਆਪਰੇਸ਼ਨ ਦੇ ਨਾਲ ਨਾਲ ਪੁਤਲੀ ਬਦਲਣੇ ਵਾਲਾ ਆਪਰੇਸ਼ਨ, ਨਾਲ ਕਾਲੇ ਮੋਤੀਏ ਦਾ ਆਪਰੇਸ਼ਨ, ਲੇਜ਼ਰ ਟਰੀਟਮੈਂਟ ਵੀ ਹੁੰਦਾ ਹੈ। ਜਿਵੇਂ ਆਪਰੇਸ਼ਨ ਕਰਾਣੇ ਦੇ ਬਾਅਦ ਝਿੱਲੀ ਬਣ ਜਾਂਦੀ ਹੈ ਤੇ ਉਹ ਝਿੱਲੀ ਨੂੰ ਵੀ ਸਾਫ਼ ਕਰਨੇ ਦਾ, ਨਾਲ ਪਰਦੇ ਦਾ ਆਪਰੇਸ਼ਨ ਹੁੰਦਾ ਹੈ। ਤੇ ਇਹ ਮੁੱਖਿਅਤਾ ਫੈਸਿਲਿਟੀ ਸਾਡੇ ਹਸਪੀਟਲ 'ਚ ਹੈ। ਨਾਲ ਚਸ਼ਮੇ ਦੀ, ਕਿਸੇ ਨੂੰ ਟੀਰਾਪਨ ਹੈ, ਉਹ ਵੀ ਅਸੀਂ ਦਿੰਦੇ ਹਾਂ ਸਾਡੇ ਹਸਪੀਟਲ ਵਿੱਚ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ ਸਾਰੀ ਟੀਮ ਦਾ।
ਬਾਈ ਜੀ, ਤੁਸੀਂ ਕੀ ਜਾਣਕਾਰੀ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ ਕੈਂਪ ਦੇ ਬਾਰੇ?
ਸਭ ਤੋਂ ਪਹਿਲਾਂ ਨਗਰ ਨੂੰ ਔਰ ਉਹਨਾਂ ਸਾਧ ਸੰਗਤਾਂ ਨੂੰ ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ ਇਸ ਕਾਰਜ ਨੂੰ ਸਿਰੇ ਚਾੜ੍ਹਿਆ, ਉਹਨਾਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਹਰ ਇੱਕ ਆਪਦੇ ਦਸਵੰਧ ਵਿੱਚੋਂ ਜੋ ਆਪਦੀ ਕੀਮਤੀ ਮਾਇਆ ਔਰ ਸਮਾਂ ਜੋ ਇਸ ਸੇਵਾ ਕਰਕੇ ਇਹਨਾਂ।